ਹਾਂਜੀ ਬਾਬੇ, welcome back Checkout with Ankit. ਤੇ ਆਪਣੀ ਇਟਲੀ ਸੀਰੀਜ਼ ਆਪਾਂ ਸਟਾਰਟ ਕਰ ਦੇਣੀ ਆ ਹੁਣ। ਆਪਾਂ ਚੱਲੇ ਆ ਇਟਲੀ ਫਾਈਨਲੀ। ਕਦੀ ਸੋਚਿਆ ਨਹੀਂ ਸੀ ਕਿ ਫਰੈਂਡਸ ਦੇ ਨਾਲ ਇਟਲੀ ਜਾਣ ਦਾ ਪਲਾਨ ਬਣੂਗਾ, ਪਰ ਹੁਣੀ ਆਪਣੀ ਜਸਟ ਬੋਰਡਿੰਗ ਹੋਈ ਆ। ਹੁਣ ਆਪਣੇ ਕੋਲ ਇੱਕ ਕ੍ਰੈਡਿਟ ਕਾਰਡ ਆ, ਜਿਹਦੇ ਨਾਲ ਆਪਾਂ ਬਿਜ਼ਨਸ ਲਾਊਂਜ ਦੇ ਵਿੱਚ ਬਹਿ ਸਕਦੇ ਹਾਂ, ਉਹਦਾ ਐਕਸੈਸ ਲੈ ਸਕਦੇ ਹਾਂ। ਆਪਾਂ ਹੁਣ ਉੱਥੇ ਜਾਵਾਂਗੇ। ਬਾਕੀ ਆਹ ਏਅਰਪੋਰਟ ਚੈੱਕ ਕਰੋ, ਆਹ Montreal ਦਾ ਏਅਰਪੋਰਟ ਆ ਅੰਦਰੋਂ ਕਾਫੀ ਵਧੀਆ ਹੈ, ਕਾਫੀ ਵੱਡਾ ਹੈ। ਮੇਜਰਲੀ ਆਹੀ ਆ Montreal, ਟੋਰਾਂਟੋ ਤੇ ਵੈਨਕੂਵਰ, ਮੈਨੂੰ ਲੱਗਦਾ ਆਹੀ ਮੇਜਰ ਏਅਰਪੋਰਟਸ ਆ ਕੈਨੇਡਾ ਦੇ। ਤੇ ਹੁਣ ਇੰਟਰਨੈਸ਼ਨਲ ਸੈਕਸ਼ਨ ਜਿੱਦਾਂ ਹੀ ਸ਼ੁਰੂ ਹੋਣਾ ਆ ਤਾਂ ਹੋਰ ਵੀ ਵਧੀਆ ਵਧੀਆ ਉੱਥੇ ਬ੍ਰਾਂਡਡ ਸ਼ਾਪਸ ਵੀ ਆ ਜਾਣੀਆਂ, ਰੈਸਟੋਰੈਂਟਸ ਵੀ ਆ ਜਾਣੇ। ਬਾਕੀ ਇੱਥੇ ਹਜੇ ਕੋਈ ਨਾਰਮਲ ਰੈਸਟੋਰੈਂਟਸ ਵਗੈਰਾ ਆ। ਜਿਹੜੇ ਇੱਥੇ ਕੰਮ ਕਰਦੇ ਆ ਉਹ ਇੱਦਾਂ ਦੀ ਕਿਸੇ ਜਗ੍ਹਾ ਤੇ ਕੈਫੇਟੇਰੀਆ ਵਗੈਰਾ 'ਚ ਆ ਕੇ ਆਪਣਾ ਲੰਚ ਵਗੈਰਾ ਕਰਦੇ ਆ। ਹੁਣ ਆ ਐਂਟਰੀ ਆ ਗਈ ਆ, ਹੁਣ ਇੱਥੇ ਐਂਟਰੀ ਤੇ ਫੋਨ ਅਲਾਉਡ ਨਹੀਂ ਹੋਣਾ। ਇਹ ਡੋਰ ਪਾਰ ਕਰਕੇ ਆਪਾਂ ਮਿਲਦੇ ਆ। ਸ਼ਨੈਲ ਨੇ ਕਰਤਾ ਹੈ welcome ਆਪਣਾ। ਸਕੈਨ ਕਰਦੇ ਹੀ ਜਦੋਂ ਆਪਾਂ ਇੰਟਰਨੈਸ਼ਨਲ ਸੈਕਸ਼ਨ ਚ ਆਉਂਦੇ ਆ ਨਾ, ਵਾਈਬ, ਇੱਕ ਖੁਸ਼ਬੂ, ਇੱਕ ਇਨਵਾਇਰਨਮੈਂਟ ਹੀ ਡਿਫਰੈਂਟ ਹੋ ਜਾਂਦਾ ਹੈ। ਇੱਥੇ ਆ ਰੇਬਨ ਸ਼ੋਪ ਆ ਗਈ, ਤਾਂ ਕਾਫੀ ਵਧੀਆ ਮਾਰਕੀਟ ਜੀ ਬਣੀ ਹੋਈ ਆ। ਇੱਥੇ ਤੁਸੀਂ ਦੇਖ ਸਕਦੇ ਹੋ। ਉਹ ਚੋਬਰ ਪਹੁੰਚ ਗਏ ਅੱਗੇ। ਇੱਧਰ ਆ ਗਿਆ ਜੋਨੀ ਵਾਕਰ ਬਲੈਕ ਲੇਬਲ, ਜਿਹੜੇ ਸ਼ੌਕੀਨ ਨੇ। ਆ ਚਾਕਲੇਟ ਵਗੈਰਾ ਆ। ਹੁਣ ਆਪਾਂ ਬਿਜ਼ਨਸ ਕਲਾਸ ਲਾਉਂਜ 'ਚ ਜਾਵਾਂਗੇ ਤੇ ਉੱਥੇ ਜਾ ਕੇ ਦੇਖਦੇ ਹਾਂ ਕਿੱਦਾਂ ਦਾ ਮਾਹੌਲ ਆ, ਕੀ ਹਿਸਾਬ ਆ। ਤੇ ਖਾਣ ਪੀਣ ਨੂੰ ਵੀ ਸਾਰਾ ਫ੍ਰੀ ਆ। ਆਪਾਂ ਡੇਢ ਕੁ ਘੰਟਾ ਪਹਿਲਾਂ ਪਹੁੰਚ ਗਏ ਆ ਇੱਥੇ। ਬਾਕੀ ਦੇਖਦੇ ਹਾਂ ਜਾ ਕੇ। ਚਲੋ ਜੀ, ਤੁਹਾਨੂੰ ਵੀ ਦਿਖਾਉਂਦੇ ਆ। ਵੈਸੇ ਆਪਾਂ ਚੱਲ ਗਏ ਆ। ਅੱਛਾ, ਇੱਧਰ ਹੀ ਆਪਣਾ ਗੇਟ ਵੀ ਇੱਧਰ ਹੀ ਆ। ਓਏ, ਉਹ ਲਾਉਂਜ ਕਿੱਥੇ ਆ? ਉਹ ਪੁੱਛਣਾ ਪੈਣਾ ਕਿਸੇ ਨੂੰ ਬ్రో। ਆਪਾਂ ਉਹ ਲਾਉਂਜ ਲੱਭਦੇ ਆ, ਫੇਰ ਤੁਹਾਨੂੰ ਆਪਾਂ ਕਾਲ ਕਰਦੇ ਆ। ਉਹ ਕਾਲ ਕਰਦੇ ਹੀ ਕਹਿਤਾ ਮੈਂ। ਫੇਰ ਆਪਾਂ ਵੀਡੀਓ ਦੁਬਾਰਾ ਤੋਂ ਸਟਾਰਟ ਕਰਦੇ, ਲਾਉਂਜ ਦੇ ਵਿੱਚ ਜਾ ਕੇ ਦੇਖੀਏ ਉੱਥੇ ਕੀ ਹਿਸਾਬ ਕਿਤਾਬ ਆ। ਉਦੋਂ ਤੱਕ ਸੋ ਫਾਈਨਲੀ ਆਪਾਂ ਬਿਜ਼ਨਸ ਲਾਊਂਜ 'ਚ ਪਹੁੰਚ ਗਏ। ਇੱਥੇ ਖਾਣ ਪੀਣ ਨੂੰ ਠੀਕ ਠਾਕ ਸੀਗਾ, ਕੋਈ ਜ਼ਿਆਦਾ ਵਧੀਆ ਵੀ ਨਹੀਂ ਸੀ, ਪਰ ਮਾੜਾ ਫ੍ਰੀ ਦਾ ਕੀ ਮਾੜਾ, ਫ੍ਰੀ ਦਾ ਜੋ ਮਿਲ ਜੇ। ਇੱਥੇ ਡਰਿੰਕਸ ਵਗੈਰਾ ਹੈਗੀਆਂ, ਖਾਣ ਪੀਣ ਨੂੰ ਵਧੀਆ ਹੈਗਾ। ਇੱਥੇ ਆਪਾਂ ਵੇਟ ਕਰ ਰਹੇ ਥੋੜ੍ਹੀ ਦੇਰ, ਸੀਟ ਔਖੀ ਹੋਈ ਮਿਲੀ ਆ ਕਿਉਂਕਿ ਕਾਫੀ ਰਸ਼ ਸੀਗਾ। ਬਾਕੀ ਇੱਕ ਨਜ਼ਰ ਮੈਂ ਮਰਵਾ ਦਿੰਦਾ ਤੁਹਾਨੂੰ ਬਿਜ਼ਨਸ ਲਾਊਂਜ ਦੀ। ਆਹ ਪੂਰਾ ਲਾਊਂਜ ਹੈ ਤੇ ਆਪਣਾ ਗੇਟ ਵੀ ਆਪਣਾ ਕੋਲ ਹੀ ਹੈ ਇੱਥੇ। ਸੋ ਹੁਣ ਇਸ ਤੋਂ ਬਾਅਦ ਆਪਾਂ ਅੱਧਾ ਘੰਟਾ ਰਹਿ ਗਿਆ ਇੱਥੇ, ਥੋੜ੍ਹੀ ਦੇਰ ਵੇਟ ਕਰਾਂਗੇ। ਖਾ ਪੀ ਲਿਆ ਆਪਾਂ ਥੋੜ੍ਹਾ ਬਹੁਤ, ਜਾਂਦੇ ਹੋਏ ਇੱਕ ਅੱਧੀ ਡਰਿੰਕ ਲੈ ਲਾਂਗੇ। ਬਾਕੀ ਜਹਾਜ਼ ਤੋਂ ਬਾਅਦ ਇੱਕ ਰਾਹ 'ਚ ਸਟਾਪ ਆਉਣਾ ਆ, ਉਹ ਹੈਗਾ ਸਟਾਪ ਪੈਰਿਸ। ਉੱਥੇ ਛੇ ਘੰਟੇ ਦਾ ਸਟੇ ਆ ਤੇ ਸਾਡੀ ਕੋਸ਼ਿਸ਼ ਆ ਕਿ ਆਪਾਂ ਐਟਲੀਸਟ ਬਾਹਰ ਜਾ ਕੇ ਇੱਕ ਐਫਲ ਟਾਵਰ ਦੇਖ ਸਕੀਏ। ਜੇ ਦੇਖ ਸਕੇ ਤਾਂ ਤੁਹਾਨੂੰ ਵੀ ਦਿਖਾਵਾਂਗੇ। ਤੇ ਮਿਲਦੇ ਹਾਂ ਆਪਾਂ ਪਲੇਨ 'ਚ ਤੇ ਪੈਰਿਸ, ਉਸ ਤੋਂ ਬਾਅਦ ਰੋਮ। Welcome ਜੀ, welcome. Finally ਅਸੀਂ ਪਹੁੰਚ ਗਏ ਹਾਂ ਪੈਰਿਸ ਏਅਰਪੋਰਟ ਤੇ। ਫਲਾਈਟ ਬਹੁਤ ਬੇਕਾਰ ਸੀ, ਏਅਰ ਫਰਾਂਸ ਸੀਗੀ ਉੱਦਾਂ, ਅੱਗੇ ਉਹਦੇ ਸਟਾਰ ਕੁਛ ਵੀ ਲਿਖਿਆ ਹੋਇਆ ਸੀਗਾ, ਸਕਾਈ ਲਿੰਕ ਸ਼ਾਇਦ। ਤੇ ਫੂਡ ਵੀ ਇੰਨਾ ਵਧੀਆ ਨਹੀਂ ਸੀ, ਸੀਟਾਂ ਵੀ ਟਾਈਟ ਹੀ ਸੀ। ਠੀਕ ਠਾਕ ਹੀ ਸੀਗਾ ਕੰਮ, ਜਾਂ ਤਾਂ ਫਿਰ ਐਜ਼ ਕੰਪੇਅਰ ਟੂ ਜਿਵੇਂ ਪਹਿਲਾਂ ਇੰਡੀਆ ਆਉਂਦਾ ਰਿਹਾ, ਉਹ ਵੀ ਉਹ ਫਲਾਈਟਾਂ ਵਧੀਆ ਹੁੰਦੀਆਂ ਸੀ ਇਹਦੇ ਨਾਲੋਂ। ਹੁਣ ਆਪਾਂ ਪਹਿਲਾਂ ਪਤਾ ਕਰਾਂਗੇ ਕਿ ਬਾਹਰ ਨਿਕਲ ਸਕਦੇ ਹਾਂ ਕਿ ਨਹੀਂ, ਕਿਉਂਕਿ ਇੱਕ ਬੰਦੇ ਨੂੰ ਵਹਿਮ ਪਿਆ ਆ ਕਿ ਜੇ ਬਾਹਰ ਨਿਕਲ ਗਏ ਫਿਰ ਵਾਪਸ ਅੰਦਰ ਨਹੀਂ ਆ ਹੋਣਾ। ਹੁਣ ਪਹਿਲਾਂ ਕਨਫਰਮ ਕਰਦੇ ਹਾਂ ਬਾਹਰ ਨਿਕਲ ਹੁੰਦਾ, ਕਿਉਂਕਿ ਟਾਈਮ ਆਪਣੇ ਕੋਈ ਨਾ, ਫਲਾਈਟ ਪੱਚੀ ਮਿੰਟ ਪਹਿਲਾਂ ਹੀ ਪਹੁੰਚ ਗਈ ਆ। ਇੱਕ ਵਧੀਆ ਚੀਜ਼ ਸੀਗੀ ਇੱਥੇ। ਹੁਣ ਆਪਾਂ ਬੈਗ ਬੂਗ ਤਾਂ ਸਾਨੂੰ ਸਿੱਧਾ ਰੂਮ ਹੀ ਮਿਲਣੇ ਆ। ਤੇ ਹੁਣ ਆਪਾਂ ਚੈੱਕ ਕਰਨਾ ਹੈ ਸਿਰਫ ਕਿ ਐਗਜ਼ਿਟ ਲੈਣ ਤੋਂ ਪਹਿਲਾਂ ਐਗਜ਼ਿਟ ਲੈ ਕੇ ਵਾਪਸ ਆ ਸਕਦੇ ਕਿ ਨਹੀਂ। ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਜੇ ਆਈਫਲ ਟਾਵਰ ਗਏ ਤਾਂ, ਨਹੀਂ ਤਾਂ ਛੇ ਘੰਟੇ ਇੱਥੇ ਹੀ ਵੇਟ ਕਰਨੀ ਪੈਣੀ ਹੈ, ਜਿਹੜਾ ਕਿ ਹੋਣਾ ਹੈ ਬਹੁਤ ਬੋਰਿੰਗ। ਉਹ ਦੇਖਦੇ ਹਾਂ ਕੀ ਬਣਦਾ। ਅੱਜ ਜਾ ਰਹੇ ਹਾਂ ਆਪਾਂ ਆਪਣੇ ਬੈਗੇਜ ਵਗੈਰਾ ਕਲੈਕਟ ਕਰਨ ਤੇ ਸਾਰੇ ਫੋਨਾਂ ਤੇ ਅਪਡੇਟ ਦੇ ਰਹੇ ਆ ਆਪਣੇ ਚਾਹਣ ਵਾਲੀਆਂ ਨੂੰ ਤੇ ਅਸੀਂ ਸੁੱਖੀ ਸਾਂਦੀ ਪਹੁੰਚ ਗਏ ਹਾਂ। ਪਰਨਾ ਚੈੱਕ ਕਰੋ, ਪਰਨਾ ਚੈੱਕ ਕਰਾ ਗਏ, ਪਰਨਾ ਓਕੇ ਰਿਪੋਰਟ। ਚਲੋ ਫਿਰ ਮਿਲਦੇ ਹਾਂ ਅੱਗੇ। ਤੇ ਜੇ ਆਪਾਂ ਜਾਣਾ ਹੋਇਆ ਆਈਫਲ ਟਾਵਰ ਤੇ ਚੈੱਕ ਕਰਦੇ ਹਾਂ ਕਿ ਉਹਦਾ ਕੀ ਪ੍ਰੋਸੈਸ ਆ, ਕਿੱਥੋਂ ਮੈਟਰੋ ਮਿਲਣੀ ਆ ਜਾਂ ਟੈਕਸੀ ਕਰਨੀ, ਜੋ ਵੀ ਕੀਤਾ ਪ੍ਰੋਸੈਸ ਤੋਂ ਜੋ ਵੀ ਹੋਇਆ ਤੁਹਾਨੂੰ ਜ਼ਰੂਰ ਦੱਸਾਂਗੇ, ਤਾਂ ਕਿ ਜੇ ਤੁਸੀਂ ਵੀ ਜੇ ਤੁਹਾਡੇ ਕੋਲ ਯੂਰਪ ਦਾ ਵੀਜ਼ਾ ਹੈਗਾ ਆ ਤੇ ਪੈਰਿਸ ਸਟੇ ਹੁੰਦੀ ਆ ਤਾਂ ਤੁਸੀਂ ਬਾਹਰ ਕਿੱਥੇ ਕਿੱਥੇ ਜਾ ਸਕਦੇ ਹੋ, ਕਿੰਨੇ ਟਾਈਮ 'ਚ, ਤੁਹਾਨੂੰ ਦਿਖਾਉਂਦੇ ਹੋ ਵੀ।
ਯਾਰ, ਇੱਥੇ ਸਾਨੂੰ ਕਈ ਬੰਦੇ ਮਿਲੇ ਜਿਹੜੇ ਕਹਿੰਦੇ ਕਿ ਟੈਕਸੀ ਲਈ ਉਹ ਆ ਜਾਂਦੇ ਆ। ਇੱਕ ਊਬਰ ਵਾਲਾ ਵੀ ਆਇਆ, ਕਹਿੰਦਾ ਆਜੋ, ਤੁਹਾਨੂੰ ਮੈਂ ਊਬਰ 'ਚ ਛੱਡ ਦੂੰਗਾ, ਤੇ ਪੈਸੇ ਉਹ ਥੋੜੇ ਵੱਧ ਹੀ ਮੰਗ ਰਿਹਾ ਸੀਗਾ। ਆਪਾਂ ਕਿਹਾ ਮਤਲਬ ਊਬਰ ਜਦੋਂ ਆਪਾਂ ਆਨਲਾਈਨ ਕਰ ਸਕਦੇ ਹਾਂ, ਕਿੱਦਾਂ ਆਫਲਾਈਨ ਕਰ ਲੂਗਾ? ਫੇਰ ਨਾਲ ਹੀ ਇੱਕ ਇਨਫੋਰਮੇਸ਼ਨ ਵਾਲਾ ਸੀਗਾ ਬੰਦਾ ਇੱਥੇ ਏਅਰਪੋਰਟ ਤੇ, ਉਹ ਆਪਣਾ ਦੇਸੀ ਸੀਗਾ ਬਾਈ, ਬਹੁਤ ਵਧੀਆ ਸੀ। ਉਹਨੇ ਸਾਨੂੰ ਦੱਸਿਆ, ਕਹਿੰਦਾ ਟ੍ਰੇਨ 'ਚ ਤੁਹਾਡੇ ਪੈਸੇ ਘੱਟ ਲੱਗਣੇ। ਹੁਣ ਗੂਗਲ ਤੇ ਵੱਧ ਸ਼ੋਅ ਕਰ ਰਿਹਾ, ਹੁਣ ਆਪਾਂ ਜਾ ਕੇ ਦੇਖਾਂਗੇ। ਹੁਣ ਆਪਾਂ ਟ੍ਰੇਨ ਫੋਲੋ ਕਰ ਰਹੇ ਹਾਂ। ਇੱਥੇ ਅਹ, ਆਪਣਾ ਏਅਰਪੋਰਟ ਤੇ ਵਾਈਫਾਈ ਹੈਗਾ, ਤੁਸੀਂ ਵਾਈਫਾਈ ਤੇ ਚੈੱਕ ਕਰ ਸਕਦੇ ਹੋ ਕੀ ਕੀ ਟ੍ਰੇਨ ਦਾ ਰੂਟ ਫੜਨਾ ਆ। ਪਰ ਉਹੀ ਜੇ ਇੰਟਰਨੈਟ ਨਹੀਂ ਵੀ ਹੈਗਾ ਤਾਂ ਇੱਥੇ ਬੋਰਡਸ ਲੱਗੇ ਬਹੁਤ ਸੀ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਤਾਂ ਆਹ ਉੱਤੇ ਲਿਖਿਆ ਆ ਬੀ, ਤੇ ਆਪਾਂ ਬੀ ਫੜਨੀ ਆ, ਬਲੂ ਕਲਰ ਦਾ ਬੀ ਲਿਖਿਆ ਆ, ਸੌਰੀ, ਆ ਲਿਖਿਆ ਸੀਗਾ ਬੀ। ਹੁਣ ਆਪਾਂ ਬੀ ਫੜਨੀ ਆ ਬਲੂ ਕਲਰ ਵਾਲੀ, ਤੇ ਉਸ ਤੋਂ ਬਾਅਦ ਆਪਾਂ ਅੱਗੇ ਜਾਵਾਂਗੇ। ਹੁਣ ਮੈਨੂੰ ਲੱਗਦਾ ਅਸੀਂ ਪਹੁੰਚ ਹੀ ਗਏ ਆ ਟ੍ਰੇਨ ਸਟੇਸ਼ਨ ਤੇ, ਤੁਸੀਂ ਦੇਖ ਸਕਦੇ ਹੋ ਆ ਥੱਲੇ ਟ੍ਰੇਨ ਸਟੇਸ਼ਨ ਆ, ਓਕੇ, ਤੇ ਸਾਹਮਣੇ ਬੀ ਲਿਖਿਆ ਆ ਕਿ ਬੀ ਨੰਬਰ ਦੀ ਟ੍ਰੇਨ ਇੱਥੋਂ ਮਿਲਣੀ ਆ। ਹੁਣ ਇੱਥੇ ਪਹਿਲਾਂ ਟਿਕਟ ਕਾਊਂਟਰ ਦੇਖਾਂਗੇ ਤੇ ਕਿੰਨੀ ਟਿਕਟ ਆ, ਉੱਥੋਂ ਪਤਾ ਲੱਗੂਗਾ। ਉਸ ਤੋਂ ਬਾਅਦ ਕੰਪੇਅਰ ਕਰਾਂਗੇ ਕਿ ਸਾਨੂੰ ਕਿਹੜਾ ਰੂਟ ਸਸਤਾ ਪੈਣਾ ਆ, ਕਿਉਂਕਿ ਟ੍ਰੇਨ ਦੇ ਵਿੱਚ ਇੱਕ ਆ ਵੀ ਆ ਕਿ ਰਾਹ 'ਚ ਇੱਕ ਟ੍ਰੇਨ ਚੇਂਜ ਕਰਨੀ ਪੈਣੀ ਆ, ਉਸ ਤੋਂ ਬਾਅਦ ਥੋੜ੍ਹੀ ਜਿਹੀ ਵਾਕ ਵੀ ਆ। ਟੈਕਸੀ ਦਾ ਇਹ ਫਾਇਦਾ ਹੋ ਜਾਂਦਾ ਹੈ ਕਿ ਉਹਨੇ ਏਅਰਪੋਰਟ ਤੋਂ ਤੁਹਾਨੂੰ ਚੱਕਣਾ ਆ ਤੇ ਆਈਫਲ ਟਾਵਰ ਤੇ ਉਤਾਰਨਾ ਆ। ਪਰ ਅਗੇਨ ਉਹੀ ਲੁੱਟਣ ਵਾਲੇ ਬਹੁਤ ਬੰਦੇ ਹੁੰਦੇ ਆ, ਉਹਨਾਂ ਕੋਲੋਂ ਬਚ ਕੇ। ਆ ਪਹੁੰਚ ਗਏ ਆਪਾਂ ਗੇਅਰ ਆ, ਤੁਸੀਂ ਦੇਖ ਸਕਦੇ ਹੋ ਬੀ ਲਿਖਿਆ ਆ, ਆਹ ਵਾਲੀ ਟ੍ਰੇਨ ਆਪਾਂ ਫੜਨੀ ਆ। ਤੇ ਕਿਹੜੇ ਸਟਾਪ ਤੇ ਉਤਰਨਾ ਉਹ ਤੁਹਾਨੂੰ ਗੂਗਲ ਤੇ ਮਿਲ ਜੂਗਾ, ਮੈਂ ਸਕਰੀਨਸ਼ਾਟ ਵੀ ਲਾ ਦੂੰਗਾ। ਇੱਕ ਵਾਰੀ ਆਪਾਂ ਪਹਿਲਾਂ ਉੱਥੇ ਪਹੁੰਚ ਜਾਈਏ ਤੇ ਪਹਿਲਾਂ ਦੇਖ ਲਈਏ ਟਿਕਟਸ ਕੰਪੇਅਰ ਕਰਕੇ ਤੇ ਕਿਹੜਾ ਹੀ ਸਹੀ ਪੈਂਦੀ ਆ ਸਾਨੂੰ, ਤੇ ਫਿਰ ਤੁਹਾਨੂੰ ਵੀ ਆਪਾਂ ਦੱਸਦੇ ਹਾਂ ਕਿੱਥੇ ਟਿਕਟ। ਸੋ ਫਾਈਨਲੀ ਆਪਾਂ ਟ੍ਰੇਨ ਦੀ ਟਿਕਟ ਲਈ। ਟ੍ਰੇਨ ਦੀ ਟਿਕਟ ਸਾਨੂੰ ਪਈ ਆ, ਹਾਂ, ਇਹ ਫੀਲਿੰਗ ਇੱਥੇ ਸਾਨੂੰ Montreal ਵਾਲੀ ਆ ਰਹੀ ਹੈ, ਕਿਉਂਕਿ ਆਪਾਂ ਜਿੱਥੇ ਉਤਰਨਾ ਆ, ਪਹਿਲਾ ਸਟਾਪ ਸਾਡਾ ਹੈਗਾ ਸੇਂਟ ਮਿਸ਼ੇਲ, ਉਹ Montreal ਵੀ ਹੈਗਾ ਆ। ਸਾਡਾ ਸੈਕਿੰਡ ਸਟਾਪ ਆ ਸ਼ੌਮ ਦੇ ਮਾਰਸ, ਉਹ ਵੀ Montreal ਹੈਗਾ। ਸ਼ੌਮ ਦੇ ਮਾਰਸ ਆਈਫਲ ਟਾਵਰ ਵਾਲਾ ਸਟਾਪ ਆ, ਉੱਥੋਂ ਦੀ ਛੇ ਮਿੰਟ ਦੀ ਵਾਕ ਆ। ਸੋ ਸਾਨੂੰ ਟ੍ਰੇਨ ਦੀ ਟਿਕਟ ਕਿੰਨੇ ਦੀ ਪਈ? ਪਰ ਪਰਸਨ ਗਿਆਰਾਂ ਡਾਲਰ ਕਹਿੰਦੀ ਸੀ ਨਾ ਉਹ, ਗਿਆਰਾਂ ਡਾਲਰ ਸਮਥਿੰਗ ਪਲੱਸ ਟੈਕਸ ਪਈ। ਸਾਡੀਆਂ ਤਿੰਨ ਟਿਕਟਾਂ ਪੈਂਤੀ ਡਾਲਰ ਦੀਆਂ, ਗਿਆਰਾਂ ਯੂਰੋਸ ਯੂਰੋਸ ਯੂਰੋਸ, ਤੇ ਸਾਡੀਆਂ ਤਿੰਨੇ ਟਿਕਟਾਂ ਹੋਈਆਂ ਪੈਂਤੀ ਯੂਰੋ ਦੀਆਂ, ਤੇ ਟੈਕਸੀ ਸਾਨੂੰ ਸ਼ੋਅ ਕਰ ਰਿਹਾ ਸੀਗਾ ਅਰਾਊਂਡ ਪਚਵੰਜਾ ਯੂਰੋਸ ਊਬਰ। ਹੁਣ ਤੁਸੀਂ ਦੇਖ ਸਕਦੇ ਹੋ ਕਿਹੜੀ ਤੁਹਾਡੇ ਲਈ ਬੈਸਟ ਆ, ਤੁਸੀਂ ਕਿੰਨੇ ਜਾਣੇ ਹੋ, ਕਿੱਦਾਂ ਹੈ। ਸਾਨੂੰ ਟ੍ਰੇਨ ਸਹੀ ਲੱਗੀ, ਠੀਕ ਹੈ, ਕਿਉਂਕਿ ਸੇਮ ਹੀ ਆ Montreal ਵਰਗੀ ਆ ਮੈਟਰੋ। ਤੁਸੀਂ ਕੈਨੇਡਾ ਜਾਂ ਕਿਸੇ ਯੂਰੋਪੀਅਨ ਕੰਟਰੀ ਤੋਂ ਆਉਂਦੇ, ਕਿਸੇ ਮੈਟਰੋ ਸਿਟੀ ਤੋਂ ਆਉਂਦੇ ਹੋ, ਤੁਹਾਡੇ ਲਈ ਈਜ਼ੀ ਹੋਊਗਾ। ਜੇ ਤੁਸੀਂ ਇੰਡੀਆ ਤੋਂ ਆਉਂਦੇ ਹੋ, ਇੰਡੀਆ ਵੀ ਹੁਣ ਤਾਂ ਕਾਫੀ ਕੋਈ ਇੰਨਾ ਔਖਾ ਕੰਮ ਹੈ ਨਹੀਂ, ਸਾਰੇ ਆਪਣੇ ਭੈਣ ਭਰਾ ਪੜ੍ਹੇ ਲਿਖੇ ਆ, ਵਧੀਆ ਸਭ ਜਾਣਦੇ ਆ, ਤੇ ਤੁਸੀਂ ਫੋਲੋ ਕਰ ਸਕਦੇ ਹੋ, ਜ਼ਿਆਦਾ ਔਖਾ ਨਹੀਂ ਹੈ ਟ੍ਰੇਨ ਦਾ ਰੂਟ। ਟੈਕਸੀ ਦਾ ਹਿਸਾਬ ਤੁਹਾਨੂੰ ਮੈਂ ਦੱਸ ਹੀ ਦਿੱਤਾ ਆ। ਸੋ ਹੁਣ ਆਪਾਂ ਫੋਲੋ ਕਰਨਾ ਆ ਰੂਟ ਤੇ ਤੁਹਾਨੂੰ ਆਪਾਂ ਪਹੁੰਚ ਕੇ ਦਿਖਾਉਂਦੇ ਆ ਐਫਲ ਟਾਵਰ। ਆਪਾਂ ਵੀ ਪਹਿਲੀ ਵਾਰੀ ਦੇਖਣਾ ਆ, ਤੇ ਮਿਲਦੇ ਹਾਂ ਆਪਾਂ ਅੱਗੇ।
ਆਓ ਰਿਆ ਓਏ, ਹੋ ਰਿਆ, ਹੋ ਰਿਆ, ਹੋ ਰਿਆ, ਹੋ ਰਿਆ। ਓ ਯਾ, ਓ ਯਾ। ਉਹ ਦਿਖ ਰਿਹਾ ਉਹ, ਤੇ ਉਧਰ ਮੈਟਰੋ ਆ। ਆਪਾਂ ਮੈਟਰੋ ਤੋਂ ਬਾਹਰ ਆਏ ਆ, ਮੈਟਰੋ ਦੇ ਬਾਹਰੋਂ ਦੀ ਹੀ ਦਿਖ ਜਾਂਦਾ ਆ। ਯਾਰ, ਇੱਥੇ ਪ੍ਰਾਇੋਰਟੀ ਹੈ ਨਹੀਂ ਪੈਦਲ ਵਾਲਿਆਂ ਨੂੰ। ਚੱਲ ਚੱਲ ਚੱਲ, ਦੇਤੀ ਜਗ੍ਹਾ। ਚੱਲ ਚੱਲ ਚੱਲ। ਹਾਂ, ਤੇ ਮੈਟਰੋ ਤੋਂ ਬਾਹਰ ਨਿਕਲਦੇ ਹੀ ਸਾਹਮਣੇ ਦਿਖ ਗਿਆ ਸਾਨੂੰ ਟਾਵਰ। ਇੱਧਰ ਹੁਣ ਜਾਵਾਂਗੇ। ਈਜ਼ੀ ਆ ਜਾਣਾ ਏਅਰਪੋਰਟ ਤੋਂ, ਕੋਈ ਸਾਨੂੰ ਘੰਟੇ ਦਾ ਟਾਈਮ ਲੱਗਿਆ ਆ ਐਫਲ ਟਾਵਰ ਦੇਖ ਕੇ। ਜੇ ਸਾਡੇ ਕੋਲ ਟਾਈਮ ਬਚਿਆ ਤਾਂ ਉਸ ਸਾਈਡ ਵੀ ਕਾਫੀ ਵਧੀਆ ਵਿਊ ਦਿਖ ਰਿਹਾ ਆ, ਉਧਰੋਂ ਦੇਖਾਂਗੇ। ਸੌਰੀ, ਘੁਮਾਉਣਾ ਜ਼ਿਆਦਾ ਪੈ ਗਿਆ ਥੋੜਾ। ਉਸ ਸਾਈਡ ਵੀ ਵਿਊ ਕਾਫੀ ਵਧੀਆ, ਉਹ ਵੀ ਦੇਖਦੇ ਆ ਕੀ ਬਣਦਾ। ਤੇ ਆ ਮੈਨੂੰ ਲੱਗਦਾ ਜੇ ਤੁਸੀਂ ਕੋਈ ਪੈਕੇਜ ਵਗੈਰਾ ਲੈਣਾ ਜਾਂ ਟਾਵਰ ਦੇ ਉੱਤੇ ਜਾਣਾ ਆ, ਤਾਂ ਇੱਥੋਂ ਟਿਕਟ ਵਗੈਰਾ ਮਿਲ ਜਾਂਦੀ ਆ। ਔਰ ਵਧੀਆ ਕਨੈਕਟੀਵਿਟੀ ਆ metro the. So I think it looks worth it. ਕਾਫੀ ਵੱਡਾ ਹੈ। ਰਾਤੀ ਮੈਂ ਸੁਣਿਆ ਕਿ ਲਾਈਟਾਂ ਵਗੈਰਾ ਜਗਦੀਆਂ ਤਾਂ ਜ਼ਿਆਦਾ ਸੋਹਣਾ ਲੱਗਦਾ ਆ, ਪਰ ਦਿਨੇ ਵੀ ਵਧੀਆ ਹੈ। ਬਾਕੀ ਉਹਦੇ ਕੋਲ ਜਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਮਾੜਾ ਮੋਟਾ ਜੇ ਤੁਸੀਂ ਦੇਖੋਗੇ, ਉਹ ਰਿਹਾ, ਉਹ ਰਿਹਾ, ਆਪਾਂ ਨੇੜੇ ਹੀ ਆ, ਲੱਗਦਾ ਪੇੜਾਂ ਪਿੱਛੇ ਹੀ ਆ ਉਹ। ਪਹੁੰਚ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਆਪਾਂ। ਤੇ ਆਹ ਰਸਤਾ ਹੈ ਜਾਣ ਦਾ, ਜਾ ਰਹੇ ਸਾਰੇ ਲੋਕੀ। ਉਹ ਮਾੜਾ ਮਾੜਾ ਹੋਰ ਦਿਖ ਗਿਆ। ਤਾਂ ਹੁਣ ਉਹ ਆਈਫਲ ਟਾਵਰ ਆ, ਅਸੀਂ ਰੋਡ ਕ੍ਰੋਸ ਕਰਕੇ ਸਾਹਮਣੇ ਵਾਲੀ ਸਾਈਡ ਆ ਗਏ ਆ। ਇੱਧਰ ਇੱਕ ਹੋਰ ਬਹੁਤ ਵਧੀਆ ਚੀਜ਼ ਆ, ਆਈਫਲ ਟਾਵਰ ਦੇ ਜਮਾ ਸਾਹਮਣੇ ਲੇਕ ਸ਼ੋਰ ਬਹੁਤ ਵਧੀਆ ਹੈ, ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਤੋਂ ਹੀ ਨਜ਼ਰ ਮਾਰੋ ਆਈਫਲ ਟਾਵਰ ਵੱਲ ਆ। ਇੱਥੋਂ ਦੀ ਇੱਕ ਫਾਇਦਾ ਆ ਕਿ ਥੋੜੇ ਤੁਸੀਂ ਦੂਰ ਖੜੇ ਹੋ ਤਾਂ ਫੋਟੋਆਂ ਵੀ ਵਧੀਆ ਆਉਂਦੀਆਂ। ਤੇ ਇੱਥੇ ਸਭ ਤੋਂ ਵਧੀਆ ਚੀਜ਼ ਜਿਹੜੀ ਮੈਨੂੰ ਲੱਗੀ ਆ ਕਿ ਤੁਸੀਂ ਉਤਰੋ ਦੀ ਪੌੜੀਆਂ ਉਤਰੋ ਤੇ ਆਹ ਲੇਕ ਸ਼ੋਰ ਚੈੱਕ ਕਰੋ ਇਹਨਾਂ ਦਾ, ਬਹੁਤ ਸੋਹਣਾ ਲੇਕ ਸ਼ੋਰ ਆ। ਆਹ ਸਾਰੇ ਰੈਸਟੋਰੈਂਟਸ ਬਣਾਏ ਹੋਏ ਆ ਇੱਥੇ, ਕਾਫੀ ਯਾਟਸ ਚੱਲਦੀਆਂ, ਸ਼ਿਪਸ ਚੱਲਦੀਆਂ, ਤੁਸੀਂ ਉਹ ਲੈ ਸਕਦੇ ਹੋ। ਤੇ ਇੱਥੇ ਬਹਿਣ ਦੀ ਜਗ੍ਹਾ ਹੈ, ਸਕੂਨ ਨਾਲ ਪੂਰਾ ਦੇਖੋ, ਆਨੰਦ ਮਾਣੋ। ਤੇ ਆ ਵੀ ਪੂਰਾ ਏਰੀਆ ਜੇ ਤੁਸੀਂ ਦੇਖੋ, ਉੱਥੇ ਓਲੰਪਿਕਸ ਦਾ ਉਹ ਲੱਗਿਆ ਹੋਇਆ, ਕਾਫੀ ਰੌਣਕ ਆ। ਆਹ ਸਟਰੀਟ ਤੇ ਮੈਨੂੰ ਲੱਗਦਾ ਗੱਡੀਆਂ ਅਲਾਊਡ ਨਹੀਂ ਹੈਗੀਆਂ, ਕਿਉਂਕਿ ਅੱਗੇ ਉਹਨਾਂ ਨੇ ਉਹ ਖੰਭੇ ਜਿਹੇ ਲਾਏ ਹੋਏ ਛੋਟੇ ਛੋਟੇ, ਤੇ ਕੋਈ ਗੱਡੀ ਨਹੀਂ ਇੱਥੇ ਆ ਸਕਦੀ। ਤਾਂ ਪੈਦਲ ਲੋਕਾਂ ਦੀ ਕਾਫੀ ਰੌਣਕ ਆ। ਬਾਕੀ ਆਹੀ ਆ ਕਿ ਇੱਕ ਤਾਂ ਜੇਬ ਕਤਰਿਆਂ ਤੋਂ ਬਚ ਕੇ ਰਹੋ, ਇੱਕ ਇੱਥੇ ਸਰਵੇ ਵਾਲੇ ਬਹੁਤ ਦਿਖ ਰਿਹਾ ਮੈਨੂੰ, ਪਤਾ ਨਹੀਂ ਉਹਨਾਂ ਦਾ ਕੀ ਸਕੈਮ ਆ, ਪਰ ਨਾ ਹੀ ਗੱਲ ਕਰੋ ਤਾਂ ਜ਼ਿਆਦਾ ਵਧੀਆ ਆ। ਬਾਕੀ ਇਹੀ ਹੈ ਕਿ ਚੁਕੰਨੇ ਹੋ ਕੇ ਰਹੋ। ਪਰ ਜਗ੍ਹਾ ਬਹੁਤ ਵਧੀਆ ਦੇਖਣ ਵਾਲੀ। ਰਾਤ ਨੂੰ ਅਸੀਂ ਨਹੀਂ ਦੇਖ ਪਾਏ, ਕੋਈ ਨਹੀਂ, ਨੈਕਸਟ ਟਾਈਮ ਸਹੀ, ਪਰ ਉਹਦਾ ਬਹੁਤ ਸੋਹਣੀ ਜਗ੍ਹਾ ਹੈ।
ਇੱਥੇ ਚੈੱਕ ਕਰੋ, ਆਨੰਦ ਮਾਣੋ। ਬਾਕੀ ਹੁਣ ਅਸੀਂ ਚੱਲੇ ਆ ਵਾਪਸ ਟ੍ਰੇਨ ਸਟੇਸ਼ਨ ਵੱਲ, ਤੇ ਉਹਦੇ ਕੋਲ ਹੀ ਇੱਕ ਉਹ ਪੁੱਲ ਜਿਹਾ ਆ, ਉੱਥੋਂ ਦੀ ਵੀ ਕਹਿੰਦੇ ਵਧੀਆ ਦਿਖਦਾ ਐਫਿਲ ਟਾਵਰ। ਕਾਫੀ ਲੋਕ ਉੱਥੇ ਖੜੇ ਦੇਖੇ ਆਪਾਂ। ਸੋ ਉਧਰੋਂ ਵੀ ਦੇਖਦੇ ਆ ਕੀ ਵਿਊ ਆਉਂਦਾ, ਫੋਟੋਆਂ ਫੋਟੋਆਂ ਖਿੱਚਦੇ ਆ, ਤੇ ਉਸ ਤੋਂ ਬਾਅਦ ਅਸੀਂ ਏਅਰਪੋਰਟ ਨੂੰ ਚੱਲੀਏ ਕਿਉਂਕਿ ਟਾਈਮ ਆਪਣੇ ਕੋਲ ਘੱਟ ਆ। ਤੇ ਬਾਕੀ ਜੇ ਕੁਝ ਰਾਹ 'ਚ ਹੋਰ ਦੇਖਿਆ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਮਿਲਦੇ ਆ ਫਿਰ ਅੱਗੇ ਜੀ।
ਘੁੰਮਣਾ ਕੱਲ ਵੀ ਸਟੋਰੀਆਂ ਪੈਣੀਆਂ।
ਸੋ EiffelTower ਘੁੰਮ ਕੇ ਹੁਣ ਅਸੀਂ ਚੱਲੇ ਆ ਵਾਪਸ ਏਅਰਪੋਰਟ ਨੂੰ। ਤੇ ਜੋ ਕੁਝ ਆਪਾਂ ਆਬਜ਼ਰਵ ਕੀਤਾ ਕਿ ਜਿਹੜਾ ਰਸਤਾ ਹੈ, ਇੱਕ ਘੰਟੇ ਦਾ ਰਸਤਾ ਹੈ ਮੈਟਰੋ ਤੇ, ਤੇ ਉਹਦੇ ਨੇੜੇ ਤੇੜੇ ਜਿਹੜੇ ਵੀ ਪਲਾਂਟਸ ਵਗੈਰਾ ਸੀਗੇ, ਕੂੜਾ ਵਗੈਰਾ ਕਾਫੀ ਜਗ੍ਹਾ ਆਪਾਂ ਦੇਖਿਆ। ਮਤਲਬ ਕੈਨੇਡਾ ਮੇ ਵੀ ਸਨੋ ਪੈਂਦੀ ਆ, ਉਹਦੇ ਕਰਕੇ ਸਾਰਾ ਸਫਾਈ ਹੋ ਜਾਂਦੀ ਕਹਿ ਲਓ ਜਾਂ ਉਹ ਕਰ ਲੈਂਦੇ ਆ। ਉਸ ਜੇ ਉਸ ਹਿਸਾਬ ਨਾਲ ਮੈਂ ਕੰਪੇਅਰ ਕਰਾਂ ਪੈਰਿਸ ਵਰਸਸ Montreal, ਤਾਂ ਸਾਫ ਸਫਾਈ ਦੇ ਮਾਮਲੇ 'ਚ Montreal ਬੈਟਰ ਹੈ। ਬਾਕੀ ਦੋ ਤਿੰਨ ਘੰਟੇ 'ਚ ਕਿੰਨਾ ਕੀ ਸ਼ਹਿਰ ਦਾ ਪਤਾ ਲੱਗਦਾ ਕਿ ਉਹੀ ਜਿਹੜੇ ਇੱਥੇ ਰਹਿੰਦੇ ਆ ਉਹਨਾਂ ਨੂੰ ਬੈਟਰ ਪਤਾ ਹੋਊਗਾ ਕਿ ਸਾਫ ਸਫਾਈ ਦਾ ਕੀ ਆ। ਪਰ ਜੇ ਤੁਹਾਡਾ ਛੇ ਸੱਤ ਘੰਟੇ ਦਾ ਵਿਜ਼ਿਟ ਸਟੇ ਹੈਗਾ ਇੱਥੇ ਤੇ ਤੁਹਾਡੇ ਕੋਲ ਜੇ ਵੀਜ਼ਾ ਹੈਗਾ ਤਾਂ ਜ਼ਰੂਰ ਆਓ, ਵਧੀਆ ਵਰਥ it ਆ ਤੇ ਕੋਈ ਔਖਾ ਨਹੀਂ। ਤੇ ਅਸੀਂ ਇੱਕ ਚੀਜ਼ ਸਾਨੂੰ ਪਹਿਲਾਂ ਲੱਗਿਆ ਸੀਗਾ ਕਿ ਆਉਣ ਦੀ ਟਿਕਟ ਅਲੱਗ, ਜਾਣ ਦੀ ਅਲੱਗ ਲੈਣੀ ਪੈਣੀ ਆ, ਪਰ ਜਿਹੜੀ ਟਿਕਟ 'ਚ ਆਪਾਂ ਆਏ ਆ, ਜਿਹੜੀ ਆਪਾਂ ਪੈਂਤੀ ਡਾਲਰ ਦੀਆਂ ਤਿੰਨ ਟਿਕਟਾਂ ਲਈਆਂ ਸੀਗੀਆਂ, ਜਿਹੜੀ ਟਿਕਟ 'ਚ ਆਪਾਂ ਆਏ ਆ, ਵਾਪਸੀ ਲਈ ਆਪਾਂ ਉਹ ਟਿਕਟ ਸਕੈਨ ਕੀਤੀ, ਅਸੀਂ ਐਂਟਰ ਹੋ ਗਏ। ਪਰ ਇੱਥੇ ਇੱਕ ਚੀਜ਼ ਮੈਂ ਦੇਖੀ ਆ ਕਿ ਤੁਹਾਨੂੰ ਮੋਟਰ ਆਪਣਾ ਸੌਰੀ ਤੁਹਾਨੂੰ ਮੈਟਰੋ ਤੋਂ ਬਾਹਰ ਨਿਕਲਣ ਲਈ ਵੀ ਕਾਰਡ ਸਕੈਨ ਕਰਨਾ ਪੈਂਦਾ ਹੈ। Montreal ਦੇ ਵਿੱਚ ਹੀ ਇਦਾਂ ਨਹੀਂ ਹੈਗਾ ਮੇਰੇ ਖਿਆਲ ਨਾਲ, ਮੈਨੂੰ ਹੋਰ ਕਿਸੇ ਸਿਟੀ ਦੀ ਮੈਟਰੋ ਦਾ ਪਤਾ ਨਹੀਂ ਟੂ ਬੀ ਓਨੈਸਟ, ਪਰ Montreal 'ਚ ਬਾਹਰ ਨਿਕਲਣ ਲਈ ਨਹੀਂ ਤੁਹਾਨੂੰ ਕੁਝ ਵੀ ਸਕੈਨ ਕਰਨਾ ਪੈਂਦਾ, ਸਿਰਫ ਅੰਦਰ ਐਂਟਰ ਕਰਨ ਲਈ। ਹੁਣ ਉਹ ਟਿਕਟ ਸਾਡੀ ਐਂਟਰੀ ਤਾਂ ਹੋ ਗਈ ਆ ਵਾਪਸ ਏਅਰਪੋਰਟ ਵੱਲ ਜਾਣ ਦੀ। ਏਅਰਪੋਰਟ ਤੋਂ ਸਾਨੂੰ ਨਿਕਲਣ ਦਊਗੇ ਕਿ ਨਹੀਂ, ਉਹ ਸਾਨੂੰ ਜਾ ਕੇ ਪਤਾ ਲੱਗੂਗਾ। ਬਾਕੀ ਆ ਤੁਸੀਂ ਦੇਖ ਸਕਦੇ ਹੋ, ਆਹ ਸਾਈਡ ਤੇ ਘਾਹ ਵਗੈਰਾ ਆ, ਜਿੱਦਾਂ ਵੀ ਹੈਗਾ ਇਹ। ਮਤਲਬ ਵਿੱਚ ਵਿੱਚ ਸਾਨੂੰ ਕਾਫੀ ਜਗ੍ਹਾ ਇਹ ਰੈਜ਼ੀਡੈਂਸ਼ੀਅਲ ਏਰੀਆ ਨਹੀਂ ਹੈਗਾ, ਪਰ ਜਿੱਥੇ ਜਿੱਥੇ ਘਰ ਸਾਨੂੰ ਦਿਖੇ ਆ ਲੋਕਾਂ ਦੇ, ਉੱਥੇ ਕਾਫੀ ਕੂੜਾ ਪਿਆ ਵੀ ਦਿਖਿਆ ਸਾਈਡ ਤੇ। ਸੋ ਉਹ ਚੀਜ਼ ਮੈਨੂੰ ਥੋੜੀ ਜਿਹੀ ਲੱਗੀ। ਉਸ ਉਹਨੂੰ ਜੇ ਆਪਾਂ ਕੰਪੇਅਰ ਕਰੀਏ Montreal ਨਾਲ ਤਾਂ I would say Montreal is better. ਜ਼ਿਆਦਾ ਫੇਰ ਮੈਂ Montreal ਜ਼ਿਆਦਾ ਰਿਹਾ ਤਾਂ ਥੋੜਾ ਪਿਆਰ ਵੱਧਦਾ ਆਪਣਾ Montreal ਨਾਲ। ਤੇ ਹੁਣ ਆਪਾਂ ਇੱਥੋਂ ਦੀ ਸਾਡੀ ਹੁਣ ਰੋਮ ਦੀ ਫਲਾਈਟ ਆ, ਉਹ ਡੇਢ ਘੰਟੇ ਦੀ ਆ, ਉਹ ਕੋਈ ਜ਼ਿਆਦਾ ਵੱਡੀ ਨਹੀਂ ਹੈਗੀ। ਸ਼ਾਮੀ ਆਪਾਂ ਰੋਮ ਪਹੁੰਚ ਜਾਣਾ ਤੇ ਸਿਟੀ ਦੇ ਵਿੱਚ ਹੀ ਆ ਸਾਡਾ ਹੋਟਲ। ਥੋੜਾ ਬਹੁਤਾ ਵਾਕ ਕਰਕੇ ਦੇਖਾਂਗੇ ਆਸੇ-ਪਾਸੇ ਕੀ ਕੁਛ ਆ। ਤੇ ਬਾਕੀ ਸਵੇਰੇ ਆਪਣੀਆਂ ਟਿਕਟਸ ਬੁੱਕ ਆ ਦਸ ਵਜੇ ਦੀਆਂ। ਕੋਲੋਸੀਅਮ, ਪੈਂਥੀਓਨ ਸਾਰਾ ਤੁਹਾਨੂੰ ਦਿਖਾਵਾਂਗੇ। ਪੂਰੀ ਇਟਲੀ ਸੀਰੀਜ਼ ਲੈ ਕੇ ਆਉਂਗਾ ਮੈਂ। ਆਲਮੋਸਟ ਸਾਰੀਆਂ ਸਿਟੀਜ਼, ਵੱਡੀਆਂ ਵੱਡੀਆਂ ਮੇਜਰ ਸਿਟੀਜ਼ ਆਪਾਂ ਜਾਣਾ ਹੀ ਆ ਤੇ ਉਹਦੀਆਂ ਵੀ ਮੈਂ ਅਲੱਗ-ਅਲੱਗ ਵੀਡੀਓ ਬਣਾਉਂਗਾ। ਪਲੱਸ ਮੈਂ ਆਈਟੀਨਰੀ ਦੀ ਵੀ ਦੇਖੂੰਗਾ ਕਿ ਤੁਸੀਂ ਦੋ ਦਿਨ ਚ ਕੀ ਘੁੰਮ ਸਕਦੇ ਹੋ, ਜਿਹੜੀ ਗਲਤੀਆਂ ਆਪਾਂ ਕੀਤੀਆਂ ਤੁਸੀਂ ਨਹੀਂ ਕਰਨੀਆਂ। ਤੇ ਮੇਰੀ Montreal ਸੀਰੀਜ਼ ਹਜੇ ਖਤਮ ਨਹੀਂ ਹੋਈ। Montreal 'ਚ ਬਹੁਤ ਕੁਛ ਆ ਦੇਖਣ ਵਾਲਾ। ਉਹ ਸਾਡਾ ਪਲਾਨ ਬਣ ਗਿਆ ਇਟਲੀ ਦਾ, ਤਾਂ ਮੈਂ ਇਟਲੀ ਸੀਰੀਜ਼ ਸਟਾਰਟ ਕਰਤੀ। ਇਹ Montreal ਦਾ ਰਹਿਣਾ ਹੀ ਆ, ਉਹਦਾ ਆਪਾਂ ਕਤੀ ਬਣਾ ਸਕਦੇ ਹਾਂ। ਹੁਣ ਇੱਥੇ ਆਏ ਆ ਤਾਂ ਮੈਂ ਕਿਹਾ ਇੱਥੇ ਦੀ ਆਪਾਂ ਸ਼ੁਰੂ ਕਰੀਏ। ਤੇ ਹੁਣ ਤੁਸੀਂ ਅਗਲੇ ਕੁਛ ਵੀਕਸ ਦੇਖੋਗੇ ਇਟਲੀ ਦੀਆਂ ਅਲੱਗ-ਅਲੱਗ ਜਗ੍ਹਾਵਾਂ। ਤੇ ਬਾਕੀ ਤੁਹਾਨੂੰ ਮਿਲਦੇ ਹਾਂ ਆਪਾਂ ਏਅਰਪੋਰਟ ਜਾ ਕੇ। ਤੁਸੀਂ Montreal ਐਂਟਰ, Montreal ਗਈ ਨਾ। ਸੋ ਅਸੀਂ ਐਂਟਰ ਕਰ ਲਿਆ ਏਅਰਪੋਰਟ ਤੇ ਇੱਥੇ ਇੱਕ ਚੀਜ਼ ਹੋਈ, ਸਾਨੂੰ ਪਤਾ ਲੱਗੀ ਕਿ ਟ੍ਰੇਨ ਦੀ ਟਿਕਟ ਸਿਰਫ ਇੱਕ ਵਾਰੀ ਆਪਾਂ ਲਈ ਆ, ਉੱਥੇ ਗਏ ਆ, ਮੈਨੂੰ ਲੱਗਦਾ ਆਪਾਂ ਵਿਦਇਨ ਤਿੰਨ ਘੰਟੇ ਵਾਪਸ ਆ ਗਏ ਆ। ਤਿੰਨ ਘੰਟੇ ਹੋ ਗਏ ਜਾਂ ਉੱਥੇ ਘੰਟਾ ਡੇਢ ਘੰਟਾ ਆਪਾਂ ਉੱਥੇ ਰੁਕੇ ਹਾਂ, ਘੰਟਾ ਜਾਣ ਨੂੰ, ਘੰਟਾ ਆਉਣ ਨੂੰ, ਉਹ ਤਿੰਨ, ਸਾਢੇ ਤਿੰਨ, ਚਾਰ ਘੰਟੇ ਲਾ ਲਓ। ਤੇ ਵਾਪਸੀ ਲਈ ਵੀ ਸਾਡੀ ਉਹੀ ਟਿਕਟ ਚੱਲ ਪਈ ਆ। ਸੋ ਅਸੀਂ ਪੈਂਤੀ ਯੂਰੋ ਦੇ ਵਿੱਚ ਆਣਾ ਤੇ ਜਾਣਾ ਕਰ ਲਿਆ, ਪਰ ਊਬਰ ਤੇ ਜਿੱਥੇ ਲੱਗਣੇ ਸੀਗੇ ਸਾਡੇ ਪਚਵੰਜਾ ਯੂਰੋ ਇੱਕ ਸਾਈਡ ਦੇ। ਸੋ ਓਵਰਆਲ ਸਾਨੂੰ, ਮੇਰੀ ਗੱਲ ਸੁਣੋ ਓਏ ਇੱਧਰ, ਜਿਹੜੀ ਊਬਰ ਦੀ ਇਨਫੋਰਮੇਸ਼ਨ ਦਿੱਤੀ ਸੀ ਉਹ ਵੀ ਪਤਾ ਕਿਹਨੇ ਦਿੱਤੀ ਸੀ? ਉਹੀ ਬੰਦੇ ਨੇ ਜਿਹਨੇ ਸਾਨੂੰ ਐਗਜ਼ਿਟ ਗਲਤ ਦੱਸਤੀ। ਮਿਸ ਇਨਫੋਰਮੇਸ਼ਨ ਵਾਲੇ ਨੇ ਕਿ ਊਬਰ ਤੁਹਾਨੂੰ ਸਸਤੀ ਪੈਣੀ,
ਉੱਪਰ ਦੀ ਉਹਨੂੰ ਹੁਣੇ ਜਾਂਦੇ ਜਾਂਦੇ ਕਹਿ ਦੇਣਾ ਭਰਾ।
ਤੂੰ ਮਿਸ ਲਵਾ ਅੱਗੇ।
ਹਾਂ,
ਉਹ ਬੰਦਾ ਇਨਫੋਰਮੇਸ਼ਨ ਦੇਣ ਵਾਲਾ ਸੀਗਾ, ਪਰ ਉਹਨੇ ਇੱਕ ਪਹਿਲੇ ਇਨਫੋਰਮੇਸ਼ਨ ਦਿੱਤੀ ਐਗਜ਼ਿਟ ਇੱਧਰ ਆ, ਉੱਥੇ ਨਹੀਂ ਸੀਗੀ। ਦੂਜੀ ਇਨਫੋਰਮੇਸ਼ਨ ਦਿੱਤੀ ਤੁਹਾਨੂੰ ਊਬਰ ਸਸਤੀ ਪੈਣੀ ਆ, ਪਰ ਸਾਨੂੰ ਊਬਰ ਸਸਤੀ ਨਹੀਂ ਪਈ, ਸਾਨੂੰ ਮੈਟਰੋ ਸਸਤੀ ਪਈ। ਹੁਣ ਬਸ ਇੱਥੋਂ ਦੀ ਫਲਾਈਟ ਫੜਨੀ ਆ ਆਪਾਂ ਰੋਮ ਦੀ। ਥੱਕ ਬਹੁਤ ਹੋ ਗਿਆ ਆ, ਸੁੱਤੇ ਨਹੀਂ।
ਪਿੰਡਾਂ 'ਚ ਨਹੀਂ ਬੈਠਣ ਦੇ ਬਾਬੇ, ਉਹਨੂੰ ਪੁੱਛੋ ਕਿੱਧਰ ਜਾਣਾ, ਸਿੱਧਾ ਹੋ ਜਾ, ਉਹ ਸਿੱਧਾ ਭਾਵੇਂ ਸ਼ਮਸ਼ਾਨ ਚਲ ਜੇ ਬੰਦਾ।
ਬਸ ਆਹੋ, ਬਸ ਉਹੀ ਹਿਸਾਬ ਸੀ ਉਹਦਾ ਵੀ। ਹੁਣ ਆਪਾਂ ਰੋਮ ਹੀ ਜਾਵਾਂਗੇ ਸਿੱਧਾ, ਤੁਹਾਨੂੰ ਫਿਰ ਰੋਮ ਜਾ ਕੇ ਮਿਲਦੇ ਆ। ਸੋ ਫਾਈਨਲੀ ਅਸੀਂ ਪਹੁੰਚ ਗਏ ਹਾਂ ਰੋਮ। ਸਫ਼ਰ ਬਹੁਤ ਲੰਬਾ ਹੋ ਗਿਆ, ਥਕਾਵਟ ਵੀ ਹੋ ਗਈ ਕਿਉਂਕਿ Montreal ਦੀ ਪੂਰੀ ਇੱਕ ਰਾਤ ਲੰਘ ਗਈ, ਪੂਰੀ ਰਾਤ ਅਸੀਂ ਸੁੱਤੇ ਨਹੀਂ। ਸੋ ਡੇ ਵਨ ਆਪਾਂ ਅੱਜ ਇੱਥੇ ਹੀ ਐਂਡ ਕਰਦੇ ਹਾਂ, ਜਿਹਦੇ ਵਿੱਚ ਮੋਸਟਲੀ ਸਫ਼ਰ ਰਿਹਾ ਤੇ ਪੈਰਿਸ ਰਿਹਾ। ਤੇ ਡੇ ਟੂ ਤੇ ਹੁਣ ਕੱਲ ਸਾਡੇ ਆਲਰੇਡੀ ਬੁੱਕ ਆ ਸਲੋਟਸ ਕੋਲੋਸੀਅਮ ਦੇ, ਪੈਂਥੀਓਨ ਤੇ ਹੋਰ ਵੀ ਕਾਫੀ ਚੀਜ਼ਾਂ ਦੇ। ਅੱਗੇ ਤੋਂ ਅੱਗੇ ਸ਼ੁਰੂ ਕਰਾਂਗੇ। ਬਾਕੀ ਅੱਜ ਲਈ ਦਿਓ ਇਜਾਜ਼ਤ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ, ਪਿਆਰ ਜ਼ਰੂਰ ਦਿਓ। ਤੇ ਬਾਕੀ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ, ਨੈਕਸਟ ਕਿਸੇ ਅਗਲੀ ਜਗ੍ਹਾ ਤੇ, ਤੇ ਉੱਥੇ ਦਾ ਤੁਹਾਨੂੰ ਐਕਸਪੀਰੀਅੰਸ ਸ਼ੇਅਰ ਕਰਾਂਗੇ ਕਿੱਦਾਂ ਰਿਹਾ। ਏਅਰਪੋਰਟ ਇਹ ਛੋਟਾ ਜਿਹਾ ਹੀ ਆ, ਜ਼ਿਆਦਾ ਵੱਡਾ ਨਹੀਂ ਆ, ਪਰ ਹੈ ਸੋਹਣਾ, ਸਾਫ ਸਫਾਈ ਵੀ ਪੂਰੀ ਆ। ਹੁਣ ਆਪਾਂ ਸ਼ਾਮ ਦੇ ਟਾਈਮ ਪਹੁੰਚੇ ਆ, ਧੁੱਪ ਪੂਰੀ ਨਿਕਲੀ ਆ। ਹੁਣ ਬਸ ਪਹਿਲਾਂ ਹੋਟਲ 'ਚ ਚੈੱਕ ਇਨ ਕਰਨਾ ਆਪਾਂ। So again, thank you so much for watching ਇੱਥੋਂ ਤੱਕ। Checkout with Ankit. Bye bye.